ਪੰਡਤਾਂ ਦਾ ਦਿਨੋਂ ਦਿਨ ਮਾਨ ਘਟਦਾ ਜਾ ਰਿਹਾ ਹੈ।
ਲਾਈਟ ਉਹਨੇ ਲਾਈਟ ਓਨੀ ਨਹੀਂ ਆ ਨਾ, ਉਹ ਹੋ ਜਾਂਦੀ, ਫੇਸ ਨਹੀਂ ਆਉਂਦਾ, ਫੇਰ ਫੇਸ ਸਾਫ਼ ਨਹੀਂ ਆ ਰਿਹਾ।
ਕਲਯੁਗ ਆ ਗਿਆ, ਕਲਯੁਗ। ਸ਼ਿਵ ਸ਼ੰਭੂ, ਸ਼ਿਵ ਸ਼ੰਭੂ।
ਕਿੱਧਰ ਦੀ ਤਿਆਰੀ ਆ?
ਆਪਣੇ ਜਜਮਾਨ ਕਾਲੂ ਮਹਿਤਾ ਦੇ ਘਰ ਚੱਲਿਆ। ਉਹਨਾਂ ਨੇ ਕੋਈ ਪੁੱਛ ਪੁੱਛਣੀ ਹੋਣੀ ਹੈ। ਉਹਦੇ ਪੁੱਤ ਨੇ ਸਾਰੇ ਟੱਬਰ ਨੂੰ ਤੰਗ ਕਰ ਰੱਖਿਆ। ਉਹਦੀ ਕੁੰਡਲੀ ਮੈਂ ਬਣਾਈ ਸੀ। ਪੂਰਨਿਮਾ ਦਾ ਚੰਦ, ਅੰਮ੍ਰਿਤ ਵੇਲਾ, ਪਹਿਰ ਰਾਤ ਰਹਿੰਦੀ ਸੀ। ਕੁੰਡਲੀ ਬਣਾਈ, ਪਰ ਰਾਹੂ ਕੇਤੂ ਦੇ ਦੋ ਘਰਾਂ ਨੂੰ ਕੁਝ ਦਾਨ ਪੁੰਨ ਨਹੀਂ ਸੀ ਕੀਤਾ। ਬਸ ਉਸੇ ਦੀ ਕਰੋਪੀ ਹੈ। ਸ਼ਿਵ ਸ਼ੰਭੂ, ਸ਼ਿਵ ਸ਼ੰਭੂ।
ਪਰ ਪੰਡਤ ਜੀ, ਓਏ ਉਹ ਤਾਂ ਤੁਹਾਡਾ ਹੀ ਸ਼ਿਸ਼ ਹੈ ਨਾ, ਤੁਸੀਂ ਤੇ ਪੜਾਇਆ ਉਹਨੂੰ।
ਮੈਂ ਤੇ ਉਹਨੂੰ ਭਾਈ ਕਾਲੂ ਦੇ ਕਹਿਣ ਤੇ ਪੜਾਇਆ। ਕਾਲੂ ਰੋਜ਼ ਹੀ ਆਖਦਾ ਸੀ ਕਿ ਮੇਰੇ ਪੁੱਤ ਨੂੰ ਕਿਤੇ ਆਰੇ ਲਾਓ। ਪੈਂਤੀ ਅੱਖਰਾਂ ਦੀ ਮੁਹਾਰਨੀ ਪੱਟੀ ਲਿਖ ਕੇ ਦਿੱਤੀ, ਪਰ ਉਸ ਕੀ ਪੜਨਾ। ਮੈਨੂੰ ਆਖਣ ਲੱਗਾ, ਤੂੰ ਕਿੰਨਾ ਪੜਿਆ? ਮੈਂ ਆਖਿਆ, ਸਭ ਕੁਝ ਪੜਿਆ, ਵੇਦ ਸ਼ਾਸਤਰ, ਜਮਾ ਖਰਚ, ਖਾਤਾ ਲੇਖਾ, ਸਭ ਕੁਝ ਪੜਿਆ ਮੈਂ ਤਾਂ।
ਹਾਂ, ਫੇਰ ਤਾਂ ਤੁਸੀਂ ਸਾਰਾ ਕੁਝ ਉਹਨੂੰ ਦੱਸਤਾ।
ਪਰ ਨਾਨਕ ਮੈਨੂੰ ਅੱਗੋਂ ਪਤਾ ਕੀ ਕਹਿੰਦਾ?
ਸੈੱਟ ਕਰ ਲਈ
ਕੀ ਕਹਿੰਦਾ?
ਕਹਿੰਦਾ, ਇਹਨਾਂ ਚੀਜ਼ਾਂ ਦੇ ਪੜਨ ਨਾਲ ਗਲ 'ਚ ਫਾਹਾ ਪੈਂਦਾ ਹੈ।
ਵਿਜ਼ਨ ਸੈੱਟ ਕਰ ਲਈ।
ਹੈਂ?
ਕਲਾਕਾਰ ਆਉਣੇ ਚਾਹੀਦੇ ਸਹੀ।
ਕਹਿੰਦਾ ਇਹ ਸਭ ਝੂਠ ਹੈ। ਕਹਿਣ ਲੱਗਾ, ਦੀਵੇ ਦੀ ਸਿਆਹੀ, ਸਣ ਦਾ ਕਾਗਜ਼, ਕਾਨੇ ਦੀ ਕਲਮ ਤੇ ਮਨ 'ਚ ਜੋ ਆਇਆ ਲਿਖ ਮਾਰਿਆ, ਇਹ ਸਭ ਜੰਜਾਲ ਹੈ। ਤੇ ਉੱਪਰੋਂ ਕਹਿੰਦਾ, ਜੇ ਸਾਨੂੰ ਪੜਾਉਣਾ ਹੈ ਤਾਂ ਸੁਣ, ਮਾਇਆ ਮੋਹ ਨੂੰ ਜਲਾ ਕੇ ਇਹਦੀ ਸਿਆਹੀ ਬਣਾ, ਤਪੱਸਿਆ ਦਾ ਕਾਗਜ਼, ਰੱਬੀ ਪ੍ਰੇਮ ਦੀ ਕਲਮ ਤੇ ਚਿੱਤ ਨੂੰ ਲਿਖਣਹਾਰ ਬਣਾ, ਫੇਰ ਲਿਖ ਪਰਮੇਸ਼ਰ ਦਾ ਨਾਮ।
ਅੱਛਾ, ਬੜਾ ਤੇਜ਼ ਨਿਕਲਿਆ।
ਤੇਜ ਵਰਗਾ ਤੇਜ, ਉਹ ਪੜਨ ਕੀ ਆਇਆ, ਮੈਨੂੰ ਪੜਾਉਣ ਲੱਗ ਪਿਆ। ਸ਼ਿਵ ਸ਼ੰਭੂ, ਸ਼ਿਵ ਸ਼ੰਭੂ। ਤੇ ਫੇਰ ਮੈਂ ਵੀ ਕਹਿ ਦਿੱਤਾ ਭਾਈ ਕਾਲੂ ਨੂੰ ਕਿ ਤੇਰੇ ਪੁੱਤ ਨੇ ਤਾਂ ਪੜ੍ਹ ਲਈਆਂ ਪੜਾਈਆਂ ਬਾਈ, ਮੇਰੇ ਵਸੋਂ ਬਾਹਰ ਆਏ ਕੰਮ, ਤੂੰ ਇਹਨੂੰ ਕਿਸੇ ਕੰਮਕਾਰ 'ਚ ਪਾ ਦੇ। ਹੁਣ ਭਾਈ ਕਾਲੂ ਨੇ ਨਾਨਕ ਨੂੰ ਚੂੜਕਾਣੇ ਭੇਜਿਆ, ਵੀਹ ਰੁਪਏ ਨਕਦ ਬਾਂਸਲੀ 'ਚ ਪਾ ਕੇ ਤੋਰਿਆ, ਮੰਡੀ 'ਚੋਂ ਆਟਾ, ਚੌਲ, ਗੁੜ ਲਿਆਉਣ ਨੂੰ। ਭਾਈ ਕਾਲੂ ਨੇ ਉਹਨੂੰ ਇੱਥੇ ਹੱਟ ਖੁਲਵਾ ਦੇਣੀ ਆ।
ਫੇਰ ਆਊ ਕਾਬੂ, ਹੱਟ ਤੇ ਬੈਠੇਗਾ, ਆਪੇ ਦੁਨੀਆਦਾਰੀ ਸਿੱਖ ਜਾਏਗਾ। ਉਹ ਆਂਦੇ ਆ ਨਾ, ਹੱਟੀ ਤੇ ਭੱਠੀ ਤੇ ਬੈਠਾ ਬੰਦਾ ਘੱਟ ਹੀ ਉੱਠਦਾ। ਫੇਰ ਮੰਨ ਗਿਆ ਨਾ ਨਾਨਕ?
ਕਾਹਨੂੰ ਮੰਨ ਗਿਆ, ਮੰਨਦਾ ਕਿਤੇ। ਕਹਿੰਦਾ ਸੀ ਮੈਂ ਖੇਤੀ ਕਰਨੀ ਆ। ਇਹ ਤਾਂ ਭਾਈ ਕਾਲੂ ਨੇ ਕਹਿਤਾ ਵੀ ਬੱਚਾ ਤੂੰ ਹੱਟੀ ਵਾਹੋ, ਹੱਟੀ ਸਾਡੀ ਖੇਤੀ ਐ। ਫੇਰ ਮੈਂ ਕਿਹਾ ਜੇ ਹੱਟੀ ਪਾਉਣੀ ਆ ਤਾਂ ਫਿਰ ਮੂਰਤ ਮੈਥੋਂ ਕਢਾਇਓ, ਨਹੀਂ ਤਾਂ ਝੁੱਗਾ ਚੌੜ ਹੋ ਜੂ। ਆ, ਤੁਸੀਂ ਆਪ ਹੀ ਦੇਖੋ ਨਾ, ਆ ਗ੍ਰਹਿ ਦੇਖੋ ਚਾਲ ਹੈ, ਆ ਬ੍ਰਹਸਪਤੀ, ਸ਼ਨੀ, ਆ ਤੁਲਾ, ਮੇਖ ਲੈ ਲਓ, ਆ ਕੁੰਭ ਦੇਖੋ, ਆ ਦੇਖੋ, ਆ ਮੇਰੀ ਚਾਚੇ ਦਾ ਕੱਲ ਦਾ ਦਿਨ ਯਾਨੀ ਮੰਗਲਵਾਰ ਬਿਲਕੁਲ ਖਰਾਬ ਆ।
ਉਹ ਚੰਗਾ, ਉਹ ਮੈਂ ਮਸੀਤੇ ਚੱਲਦਾ, ਅੱਜ ਬਕਰੀਦ ਦੀ ਵੱਡੀ ਨਮਾਜ਼ ਹੈ। ਰਮਜ਼ਾਨ ਦਾ ਸਾਰਾ ਮਹੀਨਾ ਸਹਿਰੀ ਖਾਂਦੇ ਖਾਂਦੇ ਅੱਕ ਗਿਆ। ਅੱਜ ਅੱਲਾ ਦੇ ਫਜ਼ਲ ਨਾਲ ਆਪਣੀ ਬੇਗਮ ਦੇ ਹੱਥ ਦਾ ਪੱਕਿਆ ਹੋਇਆ ਦੁੰਬੇ ਦਾ ਰੜਿਆ ਗੋਸ਼ਤ ਖਾਣਾ ਨਸੀਬ ਹੋਊਗਾ। ਚੰਗਾ, ਮੈਂ ਚੱਲਦਾ।
ਅੱਛਾ ਅੱਛਾ, ਸ਼ਿਵ ਸ਼ੰਭੂ ਸ਼ਿਵ ਸ਼ੰਭੂ। ਜੀਵ ਹੱਤਿਆ ਕਰਕੇ ਰੋਜ਼ਾ ਖੋਲ੍ਹਣਾ ਕਿੱਥੋਂ ਦਾ ਧਰਮ ਹੋਇਆ ਭਲਾ, ਹੈਂ? ਮੂੰਹ ਦਾ ਸਵਾਦ ਹੀ ਖਰਾਬ ਹੋ ਗਿਆ। ਜਲਦੀ ਚੁਲੀ ਕਰਾਂ ਤੇ ਮੂੰਹ ਨੂੰ ਸ਼ੁੱਧ ਕਰਾਂ। ਚੱਲ ਭਾਈ ਮਾਰਾ। ਸ਼ਿਵ ਸ਼ੰਭੂ ਸ਼ਿਵ ਸ਼ੰਭੂ।
ਆ ਕਾਹਦੇ ਸੋਗ ਸਿਆਪੇ ਰਹਿ ਗਏ ਨੇ? ਉਹਦਾ ਸਹੁਰਾ ਵਿਹੜੇ 'ਚ ਆਕੜਿਆ ਪਿਆ ਸੀ ਤੇ ਉਹ ਬਾਹਮਣ ਨੂੰ ਉਡੀਕਦੇ ਸੀ। ਸਿਆਪਾ ਕਰਨ ਬੈਠੀਆਂ ਤਾਂ ਵਿੱਚੋਂ ਦੀ ਕੁੱਤਾ ਲੰਘ ਗਿਆ। ਮੈਂ ਤਾਂ ਪੱਲਾ ਪਾ ਕੇ ਵਿੱਚੋਂ ਵਿੱਚ ਹੱਸਦੀ ਰਹੀ।
ਮੈਨੂੰ ਤਾਂ ਮੰਦਰ ਜਾਣ ਨਾਲੋਂ ਸੋਗ ਸਿਆਪੇ ਜਾਣਾ ਕਿਤੇ ਚੰਗਾ ਲੱਗਦਾ। ਉਹ ਦੇਖੀ ਸੀ ਪ੍ਰਤਾਪੀ, ਰੋਣਾ ਸੀ ਬੁੜੇ ਨੂੰ ਤੇ ਰੋਣ ਲੱਗ ਪਈ ਆਪਣੇ ਪੁੱਤ ਨੂੰ। ਮੇਰਾ ਤਾਂ ਢਿੱਡ ਹੱਸਦਾ ਸੀ।
ਸ਼ਿਵ ਸ਼ੰਭੂ ਸ਼ਿਵ ਸ਼ੰਭੂ ਸ਼ਿਵ ਸ਼ੰਭੂ। ਖੈਰ ਸੁੱਖ ਤਾਂ ਹੈ, ਅੱਕਾ ਗਲੇ ਪਾਈ ਫਿਰਦੀਆਂ ਹੋ?
ਤੁਹਾਡੀ ਮਿਹਰ ਚਾਹੀਦੀ ਹੈ ਪਾਂਧਾ ਜੀ, ਪਿੰਡ ਵਿੱਚ ਖੈਰ ਸੁਖੀ ਹੈ। ਬਸ ਘਰਾਟ ਵਾਲਿਆਂ ਦਾ ਬੁੜਾ ਮਰ ਗਿਆ ਸੀ, ਆਖਿਰ ਉਸ ਮਰਨਾ ਹੀ ਸੀ। ਇੱਥੇ ਕਿਹੜਾ ਕਿਸੇ ਬੈਠੇ ਰਹਿਣਾ ਤੁਹਾਡੇ ਵਾਂਗ।
ਸ਼ਿਵ ਸ਼ੰਭੂ ਸ਼ਿਵ ਸ਼ੰਭੂ। ਹੈ ਮਜ਼ਾਕ ਕਰਨੀ ਹੈ ਬਾਮਣ ਨਾਲ? ਤੇਰਾ ਮੁੰਡਾ ਨਾਨਕ ਨਾਲ ਚੂੜਕਾਣੇ ਦੀ ਮੰਡੀ ਗਿਆ ਸੀ, ਪਤਾ ਹੈ?
ਹਾਂ, ਕਦੇ ਦਾ।
ਤਾਂ ਨਾਨਕ ਕਿਉਂ ਨਹੀਂ ਆਇਆ?
ਮੇਰਾ ਮੁੰਡਾ ਆਖਦਾ ਸੀ ਦੋਹਾਂ ਨੇ ਸੌਦਾ ਪੱਤਾ ਇਕੱਠਾ ਖਰੀਦਿਆ, ਦੋਹਾਂ ਨੇ ਛੱਟਾਂ ਲੱਦੀਆਂ ਤੇ ਘਰਾਂ ਨੂੰ ਤੁਰ ਪਏ, ਪਰ ਰਾਹ ਵਿੱਚ ਨਾਨਕ ਨੇ ਸੌਦਾ ਲੁਟਾ ਦਿੱਤਾ ਤੇ ਆਪ ਕਿਧਰੇ ਲੁਕ ਗਿਆ।
ਹੈ ਲੁਕ ਗਿਆ? ਕਿਸ ਨੂੰ ਲੁਟਾਤਾ ਭਲਾ?
ਇਹ ਤਾਂ ਪਤਾ ਨਹੀਂ।
ਓ ਇਹ ਔਲਾਦ ਦਾ ਕੀ ਕਰੇ ਕੋਈ? ਭੇਜਿਆ ਸੀ ਸੌਦਾ ਕਰਨ ਤੇ ਨਫਾ ਖੱਟਣ ਤੇ ਇਹ ਘਰ ਲੁਟਾਇਆ। ਭਾਈ ਕਾਲੂ ਤਾਂ ਫਿਰ ਬਹੁਤ ਲੋਹਾ ਲਾਖਾ ਹੋਇਆ ਹੋਣਾ।
ਪਰ ਤ੍ਰਿਪਤਾ ਕਹਿੰਦੀ, ਲੋਹਾ ਲਾਖਾ ਕਿਉਂ ਹੁੰਨਾ? ਆਖਿਰ ਵੀਹ ਰੁਪਈਏ ਹੀ ਤਾਂ ਸੀ। ਇਹ ਨਾ ਹੋਵੇ ਕਿਤੇ ਮੁੰਡਾ ਡਰਦਾ ਮਾਰਾ ਘਰ ਹੀ ਨਾ ਵੜੇ ਤੇ ਸਾਧ ਹੋ ਜਾਏ।
ਹਾਂ ਹਾਂ, ਸਾਧ ਹੋ ਜਾਏ। ਅਜਿਹੇ ਝੁੱਗਾ ਚੌੜ ਸਾਧ ਨਹੀਂ ਹੁੰਦੇ, ਇਹਨਾਂ ਨੂੰ ਤਾੜਨ ਫਾੜਨ ਦੀ ਲੋੜ ਹੁੰਦੀ ਹੈ। ਹੈਂ, ਭਾਈ ਕਾਲੂ ਨੂੰ ਤਾਂ ਸੋਟੀ ਚੱਕ ਲੈਣੀ ਚਾਹੀਦੀ ਸੀ।
ਪਰ ਨਾਨਕੀ ਨੇ ਰੋਕ ਦਿੱਤਾ, ਕਹਿੰਦੀ ਮੇਰੇ ਵੀਰ ਨੂੰ ਕੁਛ ਨਾ ਆਖਿਓ, ਮੈਂ ਮਿਲ ਕੇ ਆਈ ਆ ਨਾਨਕ ਨੂੰ, ਮੇਰੇ ਤੋਂ ਬਿਨਾਂ ਕੋਈ ਹੋਰ ਮੇਰੇ ਵੀਰ ਨੂੰ ਸਮਝ ਹੀ ਨਹੀਂ ਸਕਦਾ।
ਕਿਹਾ ਸੀ ਨਾ ਕਿ ਮੰਗਲ ਦਾ ਦਿਨ ਸ਼ੁਭ ਨਹੀਂ, ਇਹ ਭਵਿੱਖਬਾਣੀ ਕਦੇ ਖਾਲੀ ਨਹੀਂ ਜਾਂਦੀ। ਸ਼ਿਵ ਸ਼ੰਭੂ ਸ਼ਿਵ ਸ਼ੰਭੂ ਸ਼ਿਵ ਸ਼ੰਭੂ। ਨਾਨਕ ਘਰ ਨਹੀਂ ਸੀ, ਕਿੱਥੇ ਸੀ ਉਹ?
ਪਿੰਡ ਦੇ ਬਾਹਰ ਤਲਾਅ ਦੇ ਕੰਢੇ ਬੈਠਾ ਸੀ, ਉਹ ਸਾਧਾਂ ਵਾਲੇ ਤਲਾਅ ਦੇ। ਨਾਨਕੀ ਗਈ ਤੇ ਉਹ ਦੌੜ ਕੇ ਉਹਦੇ ਗਾਲਾਂ ਲੱਗਾ।
ਕਹਿਣ ਲੱਗਾ, ਚੂੜਕਾਣੇ ਦੇ ਲਾਗਲੇ ਪਿੰਡਾਂ 'ਚ ਕਾਲ ਪਿਆ ਹੋਇਆ ਸੀ, ਲੋਕ ਭੁੱਖ ਨਾਲ ਮਰ ਰਹੇ ਸੀ। ਉਹਤੋਂ ਦੇਖਿਆ ਨਾ ਗਿਆ। ਉਹਨੇ ਸਾਰਾ ਆਟਾ, ਚੌਲ, ਗੁੜ ਤੇ ਕੱਪੜੇ ਭੁੱਖੇ ਲੋਕਾਂ 'ਚ ਵੰਡ ਤੇ।
ਸ਼ਿਵ ਸ਼ੰਭੂ, ਸ਼ਿਵ ਸ਼ੰਭੂ। ਲਓ ਜੀ, ਉਹਨੇ ਤਾਂ ਭਾਈ ਕਾਲੂ ਦਾ ਸਾਰਾ ਰੁਪਈਆ ਹੀ ਰੋੜ ਦਿੱਤਾ।
ਪਰ ਨਾਨਕੀ ਕਹਿੰਦੀ ਐ ਕਿ ਉਹਦੇ ਵੀਰ ਨੇ ਪੈਸਾ ਰੋੜਿਆ ਨਹੀਂ, ਸਗੋਂ ਤਾਰ ਦਿੱਤਾ। ਨਾਨਕ ਤਾਂ ਚੂੜਕਾਣੇ 'ਚ ਸੱਚਾ ਸੌਦਾ ਕਰ ਆਇਆ।
ਓਏ, ਇਹੋ ਜਿਹੇ ਸੱਚੇ ਸੌਦੇ ਦੀ ਕਿਹਨੂੰ ਲੋੜ ਐ? ਇਹੋ ਜਿਹੇ ਨੂੰ ਤਾਂ ਘਰ ਨਹੀਂ ਵੜਨ ਦੇਣਾ ਚਾਹੀਦਾ। ਹੁਣ ਕਿੱਥੇ ਨਾ ਨਾਨਕ?
ਆਪਣੇ ਦੋਸਤ ਮਰਦਾਨੇ ਨੂੰ ਮਿਲਣ ਗਿਆ।
ਉਸ ਮਰਾਸੀ ਨੂੰ? ਬਸ ਫੇਰ ਤਾਂ ਕੱਚ ਚੁੱਕਾ ਕਮਾਈਆਂ।
ਉਹ ਨਾਨਕੀ ਉਹਨੂੰ ਆਪਣੇ ਨਾਲ ਸੁਲਤਾਨਪੁਰ ਲਿਜਾਣਾ ਚਾਹੁੰਦੀ ਹੈ। ਉੱਥੇ ਨਵਾਬ ਦੇ ਮੋਦੀ ਖਾਨੇ 'ਚ ਨਾਨਕੀ ਦੇ ਪਤੀ ਜੈਰਾਮ ਦੀ ਵਾਹ ਵਾਹ ਪਹੁੰਚ ਹੈ। ਉੱਥੇ ਨਾਨਕ ਨੂੰ ਚੰਗੀ ਨੌਕਰੀ ਮਿਲ ਜੇਗੀ। ਨਾਲੇ ਘਰ ਤੋਂ ਦੂਰ, ਪਿਤਾ ਮਹਿਤਾ ਕਾਲੂ ਤੋਂ ਦੂਰ, ਨਾਨਕੀ ਕੋਲ ਰਹੇਗਾ ਤਾਂ ਸਾਰਾ ਕੁਝ ਸਿੱਖ ਜਾਏਗਾ।
ਪਰ ਤ੍ਰਿਪਤਾ ਕੀ ਕਰੇਗੀ? ਚੌਂ ਛਿੱਲੜਾਂ ਲਈ ਆਪਣਾ ਪੁੱਤ ਪਰਦੇਸ ਕਿਵੇਂ ਤੋਰ ਦੇਵੇ?
ਹਾਂ ਹਾਂ, ਮੈਂ ਸਮਝ ਗਿਆ ਭਗਤਨੀਏ, ਇਹੀ ਕਹਿਣਾ ਚਾਹੁੰਦੀ ਹੈ ਨਾ ਵੀ ਭੱਠ ਪਇਓ ਚਾਂਦੀ ਜੋ ਮਾਂ ਤੋਂ ਪੁੱਤ ਖੋਹਾਂਦੀ। ਘਰ ਤੋਂ ਬਾਹਰ ਨਿਕਲ ਕੇ ਚਾਂਦੀ ਨਾ ਖੱਟੂ ਤਾਂ ਅਕਲ ਤਾਂ ਖੱਟੂ। ਉਸ ਢੂਮ ਦੀ ਚ ਤਾਂ ਇਹਨੂੰ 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 ਕਿਹੜਾ ਕੁਬੇਰ ਦਾ ਖਜ਼ਾਨਾ ਲੱਭਣਾ ਹੈ? ਹੈਂ? ਜਿਸ ਕੰਮ ਭੇਜੋ ਪੂਰੀਆਂ ਪਾਉਂਦਾ ਬਸ।
ਭਾਈ ਕਾਲੂ ਨੇ ਕਹਿ ਦਿੱਤਾ ਕਿ ਨਾਨਕੀ, ਮੈਂ ਨਾਨਕ ਨੂੰ ਤੇਰੇ ਨਾਲ ਹੀ ਤੋਰ ਦੇਣਾ, ਭਾਵੇਂ ਭੈਣਾਂ ਦੇ ਘਰ ਭਰਾ ਸੋਭਦੇ ਨਹੀਂ। ਤੇ ਪਤਾ ਅੱਗੋਂ ਨਾਨਕੀ ਕੀ ਕਹਿੰਦੀ? ਕਹਿੰਦੀ, ਨਾਨਕ ਮੇਰਾ ਨਿੱਕਾ ਵੀਰ ਹੈ, ਨਿੱਕਿਆਂ ਦਾ ਕਾਹਦਾ ਮਿਹਣਾ।
ਪਰ ਤ੍ਰਿਪਤਾ ਲਈ ਨਾਨਕ ਨਿੱਕਾ ਨਹੀਂ। ਪੁੱਤ ਦੇ ਘਰ ਹੁੰਦਿਆਂ ਵਿਹੜਾ ਮੋਕਲਾ ਜਾਪਦਾ ਹੈ ਤੇ ਆਕਾਸ਼ ਹੋਰ ਨੇੜੇ। ਤ੍ਰਿਪਤਾ ਦਾ ਤਾਂ ਇੱਕੋ ਪੁੱਤ ਹੈ। ਇੱਕ ਪੁੱਤ ਦੀ ਮਾਂ ਅੰਨ੍ਹੀ ਹੁੰਦੀ ਹੈ, ਕਿਵੇਂ ਸਹੇਗੀ ਆਪਣੇ ਪੁੱਤ ਦਾ ਵਿਛੋੜਾ?
ਲੈ, ਇਹ ਕੀ ਗੱਲ ਕਰਦੀ ਹੈ? ਸਾਰੇ ਮੁੰਡੇ ਕੰਮਾਂ ਧੰਦਿਆਂ ਨੂੰ ਬਾਹਰ ਜਾਂਦੇ ਆ, ਇਹ ਨਾਨਕ ਕੋਈ ਵੱਖਰਾ?
ਤ੍ਰਿਪਤਾ ਕਹਿੰਦੀ ਹੈ ਕਿ ਉਹਦਾ ਨਾਨਕ ਵੱਖਰਾ ਹੈ, ਉਹ ਹੋਰਨਾਂ ਵਰਗਾ ਨਹੀਂ। ਜਦੋਂ ਨਾਨਕ ਦੋ ਵਰਿਆਂ ਦਾ ਸੀ ਤਾਂ ਕਈ ਵਾਰ ਅੱਭੜ ਵਾਏ ਉਹ ਅੱਧੀ ਰਾਤੀ ਉੱਠ ਖਲੋਂਦੀ ਤੇ ਪੰਘੂੜੇ 'ਚ ਹੱਥ ਮਾਰਦੀ। ਨਾਨਕ ਉੱਥੇ ਨਾ ਹੁੰਦਾ, ਉਹਦਾ ਕਾਲਜਾ ਦਹਿਲ ਜਾਂਦਾ। ਹਨੇਰੇ ਵਿਹੜੇ 'ਚ ਉਹ ਉਹਦੀਆਂ ਨਿੱਕੀਆਂ ਨਿੱਕੀਆਂ ਪੈੜਾਂ ਨੂੰ ਦੇਖਦੀ। ਚਾਂਦੀ ਬੰਨੀਆਂ ਪੈੜਾਂ ਚਮਕਦੀਆਂ, ਉਹ ਉਹਨਾਂ ਤੇ ਉਹਨੂੰ ਲੱਭਦੀ। ਉਹ ਬਾਹਰਲੇ ਵਿਹੜੇ 'ਚ ਬੈਠਾ ਤਾਰਿਆਂ ਨਾਲ ਗੱਲਾਂ ਕਰ ਰਿਹਾ ਹੁੰਦਾ। ਉਹ ਉਹਨੂੰ ਚੁੱਕ ਕੇ ਛਾਤੀ ਨਾਲ ਲਾ ਲੈਂਦੀ।
ਨਾਲੇ ਨਾਨਕੀ ਭੈਣ ਹੈ ਨਾਨਕ ਦੀ।
ਉਹਦੀ ਚੰਗੀ ਦੇਖਭਾਲ ਕਰੂਗੀ। ਤ੍ਰਿਪਤਾ ਨੂੰ ਘਬਰਾਉਣਾ ਨਹੀਂ ਚਾਹੀਦਾ।
ਘਾਬਰੇ ਕਿਉਂ ਨਾ, ਨਾਨਕ ਨੂੰ ਤਾਂ ਨਾ ਖਾਣ ਦਾ ਵੇਲਾ ਤੇ ਨਾ ਹੀ ਪਹਿਨਣ ਦੀ ਹੋਸ਼।
ਹੂੰ, ਬਿਲਕੁਲ ਸਹੀ। ਇੱਥੇ ਮੁੰਡਾ ਵਿਗੜ ਜੂ। ਸੁਲਤਾਨਪੁਰ ਵੱਡਾ ਸ਼ਹਿਰ ਹੈ, ਜੈ ਰਾਮ ਦੀ ਨਵਾਬ ਦੇ ਦਰਬਾਰੇ ਗੱਲ ਨਹੀਂ ਮੁੜਦੀ। ਨਾਨਕ ਨੂੰ ਜੇ ਨੌਕਰੀ ਮਿਲ ਗਈ ਤਾਂ ਫਿਰ ਵਾਰੇ ਨਿਆਰੇ ਹੋ ਜਾਣਗੇ। ਇੱਥੇ ਵਿਹਲੜ ਨੂੰ ਆ, ਆ, ਰੋਟੀਆਂ ਖਵਾਈ ਦੀਆਂ, ਕੰਮ ਕਰੇ ਤੇ ਖਾਵੇ, ਆਪਣੇ ਜੀਆਂ ਨੂੰ ਸੰਭਾਲੇ।
ਪਰ ਸੁਲੱਖਣੀ ਨੇ ਤਾਂ ਰੋਕ ਲੈਣਾ ਉਹਨੂੰ।
ਨਹੀਂ, ਹੁਣ ਨਹੀਂ ਰੁਕਦਾ ਉਹ, ਹੁਣ ਤਾਂ ਸਿਰਫ ਆਪਣੇ ਮਾਤਾ ਦੀ ਅਸੀਸ ਨੂੰ ਉਡੀਕ ਰਿਹਾ। ਬਥੇਰਾ ਰੋਕਿਆ ਸੁਲੱਖਣੀ ਨੇ ਵੀ, ਪਰ ਨਾਨਕ ਕਹਿੰਦਾ, ਭੋਲੀਏ, ਅਸੀਂ ਇੱਥੇ ਕਿਆ ਕਰਦੇ ਆਹੇ ਔਰ ਉੱਥੇ ਕਿਆ ਕਰਾਂਗੇ, ਅਸੀਂ ਤੁਸਾਂ ਦੇ ਕਿਤੇ ਕੰਮ ਨਹੀਂ। ਸੁਲੱਖਣੀ ਨਾਨਕ ਦੇ ਪੈਰੀਂ ਪੈ ਗਈ, ਕਹਿਣ ਲੱਗੀ, ਜੇ ਤੁਸੀਂ ਘਰ ਬੈਠੇ ਹੋ ਤਾਂ ਮੇਰੇ ਭਾਣੇ ਸਾਰੇ ਜਹਾਨ ਦੀ ਪਾਤਸ਼ਾਹੀ ਆਹੀ। ਪਰ ਨਾਨਕ ਕਹੇ, ਤੂੰ ਚਿੰਤਾ ਕਿਛ ਨਾ ਕਰ, ਦਿਨ ਦਿਨ ਤੇਰੀ ਪਾਤਸ਼ਾਹੀ ਹੋਵੇਗੀ। ਸੁਲੱਖਣੀ ਕਹੇ, ਜੀ ਮੈਂ ਪਿੱਛੇ ਰਹਿੰਦੀ ਨਹੀਂ, ਮੈਨੂੰ ਨਾਲੇ ਲੈ ਚੱਲੋ। ਪਰ ਨਾਨਕ ਨਾ ਮੰਨੇ, ਆਖੇ, ਹੁਣ ਤਾਂ ਮੈਂ ਜਾਣਾ, ਜੇ ਮੇਰੇ ਰੁਜ਼ਗਾਰ ਦੀ ਕਾਈ ਬਣਸੀ ਤਾਂ ਮੈਂ ਸਦਾਏ ਲੈਸਾਂ, ਤੂੰ ਸਾਡੀ ਆਗਿਆ ਮੰਨ। ਤੇ ਸੁਲੱਖਣੀ ਚੁੱਪ ਹੋ ਗਈ।
ਤੇ ਫੇਰ ਨਾਨਕ ਜਾ ਰਿਹਾ ਹੈ?
ਤ੍ਰਿਪਤਾ ਕਹਿੰਦੀ, ਮੈਂ ਜਾਨੀ ਆ ਉਹਨੂੰ ਮੋੜਨ। ਇਹ ਸੋਚ ਕੇ ਕਿ ਉਹ ਜਾ ਰਿਹਾ, ਮੇਰੇ ਤਾਂ ਸੀਨੇ 'ਚ ਰਾਤ ਉੱਤਰ ਆਈ ਹੈ। ਸਾਰੇ ਮਹਿਲ ਮੁਨਾਰੇ ਸੁੰਗਰੇ ਜਾਪਦੇ ਨੇ।
ਬਾਅਦਬ, ਬਾਮੁਲਾਹਿਜ਼ਾ, ਹੋਸ਼ਿਆਰ। ਸਰਦਾਰ ਆਜ਼ਮ, ਨੂਰ ਖਾਨਦਾਨ ਲੋਧੀ, ਖੁਰਸ਼ੀਦ ਸੁਲਤਾਨਪੁਰ, ਨਵਾਬ ਦੌਲਤ ਖਾਨ ਲੋਧੀ ਤਸ਼ਰੀਫ ਲਾ ਰਹੇ हैं।
ਹਜ਼ੂਰ, ਮੇਰਾ ਜਵਾਨ ਪੁੱਤ ਝੂਠੇ ਇਲਜ਼ਾਮ 'ਚ ਕੈਦ ਕਰ ਦਿੱਤਾ ਗਿਆ ਹੈ। ਮੇਰੇ ਬੁਢਾਪੇ ਤੇ ਰਹਿਮ ਫਰਮਾਓ ਹਜ਼ੂਰ।
ਸ਼ਹਿਰ ਦਾ ਕੋਤਵਾਲ ਵੱਢੀ ਮੰਗਦਾ ਹੈ, ਸਾਡੇ ਗਰੀਬਾਂ ਕੋਲ ਦੇਣ ਲਈ ਕੀ ਹੈ ਹਜ਼ੂਰ?
ਮਾਈ ਬਾਪ, ਮੇਰੀ ਜ਼ਮੀਨ ਖੋਹੀ ਗਈ ਤੇ ਮੈਨੂੰ ਧੱਕੇ ਮਾਰ ਕੇ ਬੇਦਖਲ ਕਰ ਦਿੱਤਾ ਗਿਆ ਹੈ।
ਚਲੋ ਓਏ, ਹਟੋ ਇੱਕ ਪਾਸੇ।
ਰਹਿਮ
ਸੁਣਿਆ ਨਹੀਂ? ਦਫਾ ਹੋ ਜਾਓ ਇੱਥੋਂ, ਹਟੋ ਇੱਕ ਪਾਸੇ।
ਦਿੱਲੀ ਭੇਜਿਆ ਅਕਰਮ ਖਾਂ ਪਰਤ ਆਇਆ ਹੈ?
ਪਿਛਲੇ ਹਫ਼ਤੇ ਉਸ ਦੇ ਮੁੜ ਆਉਣ ਦੀ ਇੰਤਜ਼ਾਰ ਸੀ, ਪਰ ਉਹ ਹਾਲੇ ਤੱਕ ਨਹੀਂ ਪਰਤਿਆ।
ਕਿਤੇ ਉਹ ਦਿੱਲੀ ਦੇ ਦਰਬਾਰ ਨਾਲ ਤਾਂ ਨਹੀਂ ਰਲ ਗਿਆ?
ਹਜ਼ੂਰ ਦਾ ਖਾਸ ਇਤਬਾਰੀ ਆਦਮੀ ਹੈ।
ਇਹ ਖਾਸ ਇਤਬਾਰੀ ਆਦਮੀ ਦਗਾ ਦਿੰਦੇ ਨੇ। ਇਸੇ ਲਈ ਮੈਂ ਜਸੂਸ ਉੱਤੇ ਦੂਜਾ ਜਾਸੂਸ ਰੱਖਦਾ ਤਾਂ ਕਿ ਦੋਹਾਂ ਪਾਸਿਆਂ ਦੀ ਖਬਰ ਰਹੇ।
ਰਹਿਮ ਰਹਿਮ ਹਜ਼ੂਰ,
ਅੱਲਾ ਦੇ ਵਾਸਤੇ ਮਾਫ ਕਰ ਦਿਓ ਹਜ਼ੂਰ।
ਅੱਜ ਅਸੀਂ ਮੁਕੱਦਮੇ ਨਹੀਂ ਸੁਣਾਂਗੇ, ਸਿਰਫ ਦਰਬਾਰ ਦੇ ਹਾਲਾਤ ਦਾ ਜਾਇਜ਼ਾ ਲਵਾਂਗੇ। ਮੁਲਕ ਦੇ ਹਾਲਾਤ ਇੰਨੇ ਵਿਗੜਦੇ ਜਾ ਰਹੇ ਆ ਕਿ ਕਿਸੇ ਵੇਲੇ ਵੀ ਦਿੱਲੀ ਦਾ ਤਖਤਾ ਉਲਟ ਸਕਦਾ ਹੈ। ਫਜ਼ੂਲ ਖਰਚੀਆਂ ਬੰਦ ਕਰਕੇ ਸ਼ਾਹੀ ਖਜ਼ਾਨੇ ਨੂੰ ਭਰਨ ਦੀ ਸੋਚੋ। ਇਹ ਕਿਸਾਨਾਂ ਤੇ ਜੋ ਮਾਮਲਾ ਲਾਇਆ ਸੀ ਨਾ, ਵਸੂਲ ਕਰਨ 'ਚ ਢਿੱਲ ਨਾ ਹੋਵੇ।
ਕਿਸਾਨਾਂ ਤੋਂ ਪੈਸੇ ਵਸੂਲ ਕਰਨੇ ਆਸਾਨ ਨਹੀਂ, ਸਿੱਧੀਆਂ ਉਂਗਲਾਂ ਨਾਲ ਘਿਓ ਨਹੀਂ ਨਿਕਲਦਾ। ਹਜ਼ੂਰ ਦੇ ਹੁਕਮ ਮੁਤਾਬਕ ਸਿਪਾਹੀਆਂ ਦੇ ਦਸਤੇ ਭੇਜੇ ਗਏ, ਪਰ ਦੋ ਹਜ਼ਾਰ ਮੋਹਰਾਂ ਤੋਂ ਜ਼ਿਆਦਾ ਮਾਮਲਾ ਇਕੱਠਾ ਹੀ ਨਹੀਂ ਹੋਇਆ। ਤੇ ਉੱਤੋਂ ਦਿੱਲੀ ਦਰਬਾਰ ਦੇ ਸ਼ਾਹੀ ਮਹਿਮਾਨ ਲੰਘਦੇ ਵੜਦੇ ਆ ਠਹਿਰਦੇ ਨੇ। ਬੇਸ਼ੁਮਾਰ ਰੁਪਈਆ ਉਹਨਾਂ ਦੀ ਸ਼ਰਾਬ ਤੇ ਖਾਤਰ ਤਵੱਜੋ ਵਿੱਚ ਉੱਡ ਜਾਂਦਾ ਹੈ।
ਸ਼ਰਾਬ ਉਹਨਾਂ ਨੂੰ ਜ਼ਰੂਰ ਦਿਓ, ਪਰ ਬਾਕੀ ਦੀ ਖਾਤਰ ਤਵੱਜੋ ਵਿੱਚ ਕਮੀ ਕਰੋ। ਸ਼ਰਾਬ 'ਚ ਡੁਬੋ ਕੇ ਹੀ ਮੈਂ ਦੂਜੇ ਸੂਬੇਦਾਰਾਂ ਤੇ ਨਵਾਬਾਂ ਦੇ ਰਾਜ਼ ਲੈਣਾ। ਇਸ ਵੇਲੇ ਮੁੰਸ਼ੀਆਂ ਮੁਸੱਦੀਆਂ ਨੂੰ ਤਨਖਾਹ ਦੇਣ ਦੀ ਕੋਈ ਲੋੜ ਨਹੀਂ, ਬਈ ਉਹ ਆਪਣਾ ਗੁਜ਼ਾਰਾ ਕਰਨਾ ਜਾਣਦੇ ਆ। ਪਰ ਦੇਖਣਾ, ਸਿਪਾਹੀਆਂ ਦੀ ਤਨਖਾਹ ਨਾ ਰੁਕੇ।
ਜੋ ਹੁਕਮ ਹਜ਼ੂਰ। ਮੈਂ ਬੜੇ ਦਿਨਾਂ ਤੋਂ ਇੱਕ ਗੱਲ ਹਜ਼ੂਰ ਦੇ ਗੋਸ਼ਗੁਜ਼ਾਰ ਕਰਨਾ ਚਾਹੁੰਦਾ ਸਾਂ, ਪਰ ਹਿੰਮਤ ਹੀ ਨਹੀਂ ਹੁੰਦੀ।
ਹਾਂ ਹਾਂ, ਬੋਲ।
ਸਰਕਾਰ ਨੇ ਜੈਰਾਮ ਨੂੰ ਮੋਦੀ ਖਾਨੇ ਦਾ ਵੱਡਾ ਅਫਸਰ ਮੁਕੱਰਰ ਕੀਤਾ ਹੈ ਤੇ ਉਹਦੇ ਆਖਣ ਉੱਤੇ ਉਸ ਦੇ ਰਿਸ਼ਤੇਦਾਰ ਨਾਨਕ ਨੂੰ ਮੋਦੀ ਖਾਨੇ 'ਚ ਭਰਤੀ ਕੀਤਾ ਹੈ, ਪਰ ਹਜ਼ੂਰ ਨੇ ਕਦੀ ਹਿਸਾਬ ਨਹੀਂ ਲਿਆ।
ਕੀ ਮਤਲਬ?
ਜੀ, ਮਹਿਲ ਦੇ ਅਗਲੇ ਪਾਸਿਓਂ ਰਸਦ ਆਉਂਦੀ ਹੈ, ਪਰ ਪਿਛਲੀ ਖਿੜਕੀ ਵਿੱਚੋਂ ਸਭ ਮਾਲ ਗਾਇਬ ਹੁੰਦਾ ਜਾ ਰਿਹਾ ਹੈ। ਜੇ ਇਸ ਵੇਲੇ ਮੋਦੀ ਖਾਨੇ ਦੀ ਪੜਤਾਲ ਕਰੋ ਤਾਂ ਨਾਨਕ ਦੀ ਇਮਾਨਦਾਰੀ ਦਾ ਪਤਾ ਚੱਲੇ।
ਨਹੀਂ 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 ਨਹੀਂ, ਮੈਨੂੰ ਤੇ ਇਹ ਝੂਠ ਲੱਗਦਾ ਹੈ।
ਹੱਥ ਕੰਗਣ ਨੂੰ ਆਰਸੀ ਕੀ? ਹਜ਼ੂਰ ਹੁਕਮ ਦੇ ਕੇ ਨਾਨਕ ਨੂੰ ਤਲਬ ਕਰਨ। ਉਸ ਨੂੰ ਮੌਕਾ ਨਾ ਦਿੱਤਾ ਜਾਏ ਕਿ ਉਹ ਮੋਦੀ ਖਾਨੇ ਦੇ ਵਹੀ ਖਾਤੇ ਵਿੱਚ ਕੋਈ ਅਦਲ ਬਦਲ ਕਰ ਸਕੇ।
ਔਰੇਂਜ ਹੀ ਆ, ਉਹ ਕੱਢ ਕੇ ਦੁਬਾਰਾ ਲਾ ਕੇ ਆ।
ਹੂੰ, ਜਾਓ, ਨਾਨਕ ਨੂੰ ਹਾਜ਼ਰ ਕਰੋ।
ਜੈ ਸ਼ਿਵ ਸ਼ੰਭੂ, ਜੈ ਸ਼ਿਵ ਸ਼ੰਭੂ। ਸੁਲਤਾਨਪੁਰ ਦੇ ਸੁਲਤਾਨ ਦੀ ਜੈ ਹੋਵੇ। ਸਭ ਗ੍ਰਹਿ ਸ਼ੁਭ ਨੇ, ਲੋਧੀ ਵੰਸ਼ ਦੀਆਂ ਤਿੱਥਾਂ ਟੇਵੇ ਲੈ ਕੇ ਆਇਆ।
ਅਹ, ਅਸੀਂ ਬਹੁਤ ਖੁਸ਼ ਹਾਂ ਪੰਡਤ ਜੀ ਕਿ ਸਾਡੇ ਦਰਬਾਰ 'ਚ ਸਾਡੇ ਪੁਰਾਣੇ ਬ੍ਰਾਹਮਣ ਤਸ਼ਰੀਫ ਲਿਆਏ ਨੇ।
ਕਈ ਦੇਸ਼ਾਂ 'ਚ ਭ੍ਰਮਣ ਕਰਦਾ ਤੁਹਾਡੇ ਰਾਜ 'ਚ ਆਇਆ। ਸ਼ਹਿਰ ਦਾ ਵੱਡਾ ਮਹਿਰਾਬੀ ਦਰਵਾਜ਼ਾ ਲੰਘਦਿਆਂ ਸੋਚਿਆ ਕਿ ਪਹਿਲਾਂ ਰਾਜ ਦਰਬਾਰ ਨੂੰ ਆਸ਼ੀਰਵਾਦ ਦਿਆਂ।
ਗਰਮ ਹੋਇਆ ਉਹ ਕੋਈ ਨਹੀਂ, ਇਹਨਾਂ ਤਾਂ ਲੀਡ ਆਪਣੀ ਲੱਗੀ ਆ ਉਹਨੂੰ
ਬ੍ਰਾਹਮਣ ਦਾ ਪਾਖਿਆ ਕਦੇ ਬਿਰਥਾ ਨਹੀਂ ਜਾਂਦਾ।
ਹੈ। ਹਾਂ, ਇੱਦਾਂ ਫੇਰ ਦੁਬਾਰਾ ਲਾ ਲਾ।
ਲੋਧੀ ਸੁਲਤਾਨ ਦਾ ਤਾਰਾ ਉੱਚੇ ਮੰਡਲਾਂ 'ਚ ਚਮਕ ਰਿਹਾ ਹੈ।
ਏਦਾਂ ਏਦਾਂ ਨੂੰ ਚੱਲੂਗਾ ਏਦਾਂ ਹੀ।
ਛੇਤੀ ਹੀ ਈਸ਼ਵਰ ਆਪ ਨੂੰ ਇਸ ਤੋਂ ਵੀ ਹੋਰ ਉੱਚੇ ਸਿੰਘਾਸਣ ਤੇ ਬਿਠਾਏਗਾ।
ਹੇ ਬ੍ਰਾਹਮਣ ਮਹਾਰਾਜ, ਸੁਲਤਾਨਪੁਰ ਦਾ ਰਾਜ ਇਸ ਲਈ ਕਾਇਮ ਹੈ ਕਿ ਅਸੀਂ ਚੰਗੇ ਤੇ ਮਾੜੇ ਆਦਮੀ ਦੀ ਪਰਖ ਕਰ ਸਕਦੇ ਹਾਂ।
ਨਹੀਂ ਨਹੀਂ, ਇਹਦੇ ਨਿਆਣਿਆਂ ਨੂੰ ਦਿਖਾਉਣ ਵਾਲਾ ਸੀ। ਮੈਂ ਕਿਹਾ ਉਦਾਂ ਹੀ ਹੈ ਕੋਈ
ਹਾਂਜੀ, ਚੰਗੇ ਤੇ ਮਾੜੇ ਦੀ ਪਰਖ ਜ਼ਰੂਰੀ ਹੈ।
ਦੱਸਦੇ ਨਹੀਂ ਨਾ ਇਹ।
ਇਸੇ ਲਈ ਸਾਡੇ ਕੋਲ ਸਾਡੇ ਕੁਲ ਦੀ ਪੰਡਤਿਆਈ ਪੁਰੋਹਿਤੀ ਦੂਰ ਦੂਰ ਤੱਕ ਹੈ।
ਚਲੋ।
ਕਾਸ਼ੀ ਤੇ ਹਰਿਦੁਆਰ ਵੀ ਸਾਡੇ ਟਿੱਲੇ ਨੇ, ਪਰ ਅੱਜ ਕੱਲ ਦਾ ਸਮਾਂ ਕੁਝ ਵਿਗੜਦਾ ਜਾ ਰਿਹਾ ਹੈ। ਤਲਵੰਡੀ 'ਚ ਹੁਣ ਸਾਡੀ ਉਹ ਪਿਤਾ ਪੁਰਖੀ ਨਹੀਂ ਰਹੀ। ਮੈਂ ਜਿਸ ਸ਼ਿਸ਼ ਨੂੰ ਪੜ੍ਹਾਇਆ ਉਹ ਉੱਚੀ ਪਦਵੀ ਤੇ ਪਹੁੰਚ ਗਿਆ, ਹਜ਼ਾਰਾਂ ਲੱਖਾਂ 'ਚ ਖੇਡਣ ਲੱਗਾ, ਧਨ ਦੌਲਤ ਦਾ ਘਾਟਾ ਨਾ ਰਿਹਾ। ਪਰ ਮੇਰਾ ਇੱਕ ਸ਼ਿਸ਼ ਨਾਨਕ, ਹਾਂ ਨਾਨਕ ਇਹੋ ਜਿਹਾ ਨਿਕਲਿਆ ਕਿ ਉਹਨੇ ਮੇਰੀ ਵਰਿਆਂ ਦੀ ਬਣਾਈ ਪੜਤ ਮਾਰ ਕੇ ਰੱਖਤੀ। ਮੈਂ ਇਤਨਾ ਦੁਖੀ ਹੋਇਆ ਕਿ ਹੁਣ ਮੈਂ ਚਾਰ ਧਾਮ ਦੀ ਯਾਤਰਾ ਨੂੰ ਨਿਕਲਿਆ। ਹੂੰ
ਕਿਸ ਨਾਨਕ ਦੀ ਗੱਲ ਕਰਦੇ ਹੋ?
ਉਸੇ ਨਾਨਕ ਦੀ ਜੋ ਅੱਜ ਕੱਲ ਤੁਹਾਡੇ ਮੋਦੀ ਖਾਨੇ ਵਿੱਚ ਹੈ।
ਹਜ਼ੂਰ, ਅਸੀਂ ਤੁਹਾਡਾ ਹੁਕਮ ਲੈ ਕੇ ਨਾਨਕ ਕੋਲ ਗਏ ਤਾਂ ਉਸ ਆਖਿਆ, ਮੈਂ ਨਹੀਂ ਆਉਂਦਾ।
ਉਹਦੀ ਇਹ ਮਜਾਲ, ਜਦੋਂ ਜੈਰਾਮ ਉਹਨੂੰ ਨੌਕਰੀ ਦਿਵਾਉਣ ਲਈ ਹਾਜ਼ਰ ਹੋਇਆ ਤਾਂ ਉਹਨੇ ਸਾਡੇ ਹਜ਼ੂਰ ਨਜ਼ਰਾਨਾ ਪੇਸ਼ ਕੀਤਾ ਸੀ, ਉਹਦੀ ਸੌ ਸੌ ਸਿਫਾਰਿਸ਼ ਕੀਤੀ ਸੀ। ਸਾਡੀ ਸ਼ਾਨ 'ਚ ਇਤਨੀ ਬੇਅਦਬੀ ਕਿ ਦਰਬਾਰ 'ਚ ਹਾਜ਼ਰ ਹੋਣ ਤੋਂ ਇਨਕਾਰ ਕਰੇ।
ਜਦੋਂ ਅਸੀਂ ਉਸ ਨੂੰ ਲੱਭਦੇ ਉਸਦੇ ਡੇਰੇ ਗਏ ਤਾਂ ਉਹਦੇ ਦੁਆਲੇ ਭੀੜ ਜੁਟੀ ਹੋਈ ਸੀ ਤੇ ਉਸ ਦਾ ਇੱਕ ਸਾਥੀ ਮਰਦਾਨਾ ਰਬਾਬ ਵਜਾ ਰਿਹਾ ਸੀ। ਅਸੀਂ ਨਗਾੜੇ ਤੇ ਚੋਟ ਮਾਰੀ ਤੇ ਤੁਹਾਡਾ ਹੁਕਮ ਸੁਣਾਇਆ, ਪਰ ਕਿਸੇ ਨਾ ਸੁਣਿਆ। ਜੇ ਤੁਹਾਡਾ ਹੁਕਮ ਹੋਵੇ ਤਾਂ ਉਸ ਨੂੰ ਗ੍ਰਿਫਤਾਰ ਕਰ ਲਈਏ।
ਹਜ਼ੂਰ, ਉਹ ਉਹ ਬੇਈ ਨਦੀ ਪਾਰ ਕਰਕੇ ਲੋਪ ਹੋ ਗਿਆ।
ਕੌਣ?
ਨਾਨਕ।
ਕੀ ਆਖਿਆ?
ਹਜ਼ੂਰ, ਮੈਂ ਸੱਚ ਅਰਜ਼ ਕਰ ਰਿਹਾ। ਨਾਨਕ ਖਰਬੂਜੇ ਸ਼ਾਹ ਦੇ ਤਕੀਏ ਵਿੱਚ ਗਿਆ ਤੇ ਆਪਣਾ ਚੋਗਾ ਉਹਨੂੰ ਫੜਾ ਕੇ ਬੇਈ ਨਦੀ ਵਿੱਚ ਉਤਰ ਗਿਆ। ਫੇਰ ਅੱਗੋਂ ਪਤਾ ਨਹੀਂ ਚੱਲਦਾ।
ਜਾਓ, ਸਾਰਾ ਬੇਲਾ ਛਾਣ ਮਾਰੋ, ਮਲਾਹਾਂ ਨੂੰ ਖਬਰ ਕਰੋ।
ਜਦੋਂ ਮੈਂ ਪਰਸੋਂ ਮੋਦੀ ਖਾਨੇ ਰਸਦ ਲੈਣ ਗਿਆ ਤਾਂ ਨਾਨਕ ਹਰ ਇੱਕ ਲਈ ਆਟਾ ਦਾਲ ਤੋਲ ਰਿਹਾ ਸੀ ਤੇ ਅੱਖਾਂ ਬੰਦ ਕਰੀ ਆਖ ਰਿਹਾ ਸੀ, ਤੇਰਾ ਤੇਰਾ ਤੇਰਾ।
ਜਾਓ ਜਾਓ ਤੇ ਜਾ ਕੇ ਸਾਰੇ ਵਹੀ ਖਾਤੇ ਸ਼ਾਹੀ ਮੋਹਰ ਨਾਲ ਬੰਦ ਕਰਕੇ ਪੇਸ਼ ਕਰੋ।
ਸ਼ਿਵ ਸ਼ੰਭੂ, ਸ਼ਿਵ ਸ਼ੰਭੂ। ਆ ਕਿਉਂ ਹਜ਼ੂਰ, ਮੈਂ ਤਾਂ ਪਹਿਲਾਂ ਹੀ ਆਖਿਆ ਸੀ ਕਿ ਇਹਨੇ ਸ਼ਾਹੀ ਖਜ਼ਾਨਾ ਲੁਟਾ ਕੇ ਗਰੀਬ ਗੁਰਬਿਆਂ 'ਚ ਵੰਡ ਦੇਣਾ ਹੈ। ਆਖਦਾ ਹੈ ਸਭ ਬਰਾਬਰ ਨੇ। ਇਹ ਤਾਂ ਈਸ਼ਵਰ ਦੇ ਹੁਕਮ ਦੀ ਵੀ ਨਿਰਾਦਰੀ ਹੈ। ਛੋਟਾ ਵੱਡਾ ਤਾਂ ਸਾਦਾ ਤੋਂ ਹੀ ਤੁਰਿਆ ਹੁੰਦਾ ਹੈ ਨਾ। ਬ੍ਰਾਹਮਣ ਬ੍ਰਾਹਮਣ ਹੈ, ਬਾਦਸ਼ਾਹ ਬਾਦਸ਼ਾਹ ਹੈ, ਤੇ ਭਠਿਆਰਾ ਭਠਿਆਰਾ। ਅਲੋ ਖਾਲੀਆਂ ਗੱਲਾਂ ਕਰਦਾ ਹੈ। ਸ਼ਿਵ ਸ਼ੰਭੂ, ਸ਼ਿਵ ਸ਼ੰਭੂ।
ਦਸ ਹਜ਼ਾਰ ਤੋੜਾ ਗੰਦਮ, ਨੌ ਸੌ ਕੁੱਪਾ ਸ਼ਹਿਦ, ਢਾਈ ਸੌ ਮਣ ਕਾਗਜ਼ੀ ਬਦਾਮ, ਬਾਰਾਂ ਸੌ ਚਾਟੀ ਗੋਕਾ ਘਿਓ, ਤੇ ਇੱਕ ਬੋਰੀ ਜੀਰਾ ਸ਼ਾਹੀ, ਲੂਣ ਸੁਲੇਮਾਨੀ ਪੰਦਰਾਂ ਛੱਟਾਂ, ਕਿਸ਼ਮਿਸ਼ ਕਧਾਰੀ ਪੰਦਰਾਂ ਟੋਪੇ, ਤੇ ਚੌਲ ਡੋਗਰਾਈ ਸੱਤ ਸੌ ਪੜੋਪੇ, ਸਬਜ਼ ਇਲਾਇਚੀ ਤਿੰਨ ਪੜੋਪੀਆਂ।
ਅੱਛਾ। ਸ਼ਹਿਦ। ਬਦਾਮ। ਗੋਕਾ। ਅੱਛਾ। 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 ਸੱਤ ਸੌ ਪੜੋਪੇ। ਠੀਕ ਠੀਕ ਬੋਲ।
ਕਿਉਂ?
ਮੋਦੀ ਖਾਨੇ ਵਿੱਚ ਇਸ ਵੇਲੇ ਮਾਲ ਇਸ ਤੋਂ ਵੀ ਜ਼ਿਆਦਾ ਏ।
ਹਜ਼ੂਰ, ਮੋਦੀ ਖਾਨੇ ਵਿੱਚ ਅਸੀਂ ਪੜਤਾਲ ਕੀਤੀ ਹੈ, ਹਰ ਸ਼ੈ ਠੀਕ ਹੈ, ਘੱਟ ਦੀ ਥਾਂ ਕਈ ਚੀਜ਼ਾਂ ਵੱਧ ਹੀ ਨੇ।
ਅੱਛਾ ਬਈ, ਮਾੜੀ ਗੱਲ ਹੋਈ, ਅਸੀਂ ਐਵੇਂ ਜੈਰਾਮ ਤੇ ਸ਼ੱਕ ਕਰਦੇ ਰਹੇ।
ਉਹ ਆ ਗਿਆ। ਓਏ ਆਹੋ, ਓਏ ਉਹੀ ਆਇਆ।
ਇਹ ਕਿਹੋ ਜਿਹਾ ਸ਼ੋਰ ਹੈ? ਕੀ ਲੱਭ ਗਿਆ?
ਨਾਨਕ ਲੱਭ ਗਿਆ। ਜਦੋਂ ਬੇਈ ਤੋਂ ਬਾਹਰ ਨਿਕਲਿਆ ਤਾਂ ਉਸਦੇ ਚਿਹਰੇ ਤੇ ਜਲਾਲ ਸੀ। ਇੰਨੀ ਚੜੀ ਬੇਈ 'ਚ ਕੋਈ ਮਲਾਹ ਬੇੜੀ ਨਹੀਂ ਸੀ ਠੇਲ ਸਕਦਾ। ਨਾਨਕ ਦੇ ਸ਼ਬਦ ਬੇਈ ਦੀਆਂ ਲਹਿਰਾਂ 'ਚ ਗੂੰਜੇ।
ਕੋਈ ਹਿੰਦੂ ਨਾ ਮੁਸਲਮਾਨ, ਨਾ ਕੋਈ ਹਿੰਦੂ ਨਾ ਮੁਸਲਮਾਨ।
ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅ, ਮੈਂ ਹਿੰਦੂ ਹਾਂ ਤੇ ਤੁਹਾਡੇ ਸਾਹਮਣੇ ਖੜਾ।
ਬਿਲਕੁਲ ਗਲਤ। ਉਹ ਅੱਲਾ ਦੀ ਜ਼ਾਤ ਤੋਂ ਮੁਨਕਰ ਹੈ। ਉਹ ਨਮਾਜ਼ ਨੂੰ ਨਹੀਂ ਮੰਨਦਾ। ਉਹ ਝੂਠ ਨਹੀਂ।